ਜਿਹੜਾ ਕਿ ਨੌਜਵਾਨ ਸਿੱਖੀ ਦੀ ਗੱਲ ਕਰਦਾਗਾ, punjab ਦੀ ਗੱਲ ਕਰਦਾਗਾ, ਉਹਨੂੰ ਸ਼ਰੇਆਮ ਚਾਹੇ punjab ਦੀ ਧਰਤੀ ਹੋਵੇ ਚਾਹੇ ਬਾਹਰ ਦੀ ਧਰਤੀ ਹੋਵੇ, ਗੋਲੀਆਂ ਨਾਲ ਇਹ ਹਕੂਮਤ ਮਰਵਾਉਣਾ ਚਾਹੁੰਦੀ ਸੀ ਤੇ ਮਰਵਾਏ ਵੀ ਨੇ। ਹਕੂਮਤ ਕਹਿੰਦੀ ਸੀ ਕਿ ਕਿਹੜਾ ਕੋਈ ਨੌਜਵਾਨ ਪੰਥ ਤੇ ਸਿੱਖੀ ਦੀ ਗੱਲ ਕਰੂਗਾ, ਅਸੀਂ ਉਹਨੂੰ ਗੋਲੀਆਂ ਨਾਲ ਭੁੰਨ ਦਾਂਗੇ ਦਿਨ ਦਿਹਾੜੇ। ਸ਼ਰੇਆਮ ਕੇਪੀਐਸ ਨੌਜਵਾਨਾਂ ਦੇ ਮੁਕਾਬਲੇ ਬਣਾਉਂਦਾ ਸੀਗਾ, ਕੋਈ ਨਹੀਂ ਬੋਲਿਆ, ਨਾ ਬਾਦਲ ਬੋਲਿਆ, ਨਾ ਟੋੜਾ ਬੋਲਿਆ, ਨਾ ਤਲਵੰਡੀ ਬੋਲਿਆ। ਉਹ ਮੈਂਬਰ ਪਾਰਲੀਮੈਂਟ ਤਾਂ ਅੱਜ ਵੀ ਗਏ ਨੇ, ਸਿੱਖਾਂ ਨੇ ਭੇਜੇ ਵੀ ਨੇ, ਉਹ ਕਹਿੰਦੇ ਸਾਡਾ ਸਿੱਖਾਂ ਦਾ ਮੁੱਦਾ ਹੀ ਨਹੀਂ ਕੋਈ ਪਾਰਲੀਮੈਂਟ ਦੇ ਵਿੱਚ। ਸ਼ਰੇਆਮ ਨਸ਼ਿਆਂ ਦੀ ਤਸਕਰੀ ਦੇ ਵਿੱਚ, ਗੈਂਗਸਟਰਾਂ ਦੇ ਰੂਪ ਦੇ ਵਿੱਚ ਸਾਡੀ ਸਿੱਖ ਨੋਜਵਾਨੀ ਨੂੰ ਗੋਲੀਆਂ ਮਾਰੀ ਜਾਂਦੇ ਨੇ ਤੇ ਤੁਸੀਂ ਕਹਿੰਦੇ ਹੋ ਸਾਡੇ ਕੋਲੇ ਮੁੱਦਾ ਹੀ ਨਹੀਂ ਬੋਲਣ ਦਾ। ਸੁਖਬੀਰ ਸਿੰਘ ਹੋਣੀ ਕਿ ਕਹਿੰਦੇ ਜੀ ਅਸੀਂ ਸਾਰਾ ਕੁਝ ਕਰ ਦਿੱਤਾ, ਉਹ ਹੁਣ ਤੁਸੀਂ ਕਿਹੜੀ ਗੰਗਾ ਤੇ ਜਾ ਕੇ ਨਹਾ ਕੇ ਆ ਗਏ? ਤੁਹਾਡੇ ਰਾਜ ਦੇ ਵਿੱਚ ਤੁਸੀਂ ਸਿੱਖਾਂ ਦੀ ਬੇਪਤੀ ਵੀ ਕੀਤੀ, ਤੁਸੀਂ ਹਰਮੰਦਰ ਸਾਹਿਬ ਤੇ ਹਮਲੇ ਕਰਾਏ, ਉਹ ਤੁਸੀਂ ਗੁਰੂ ਗ੍ਰੰਥ ਸਾਹਿਬ ਵੀ ਨਹੀਂ ਬਖਸ਼ਿਆ, ਜਿਹਦਾ ਤੁਸੀਂ ਵਾਸਤਾ ਪਾ ਕੇ ਸੰਗਤ ਕੋਲੇ ਸਾਧ ਸੰਗਤ ਜੀ ਵੋਟਾਂ ਲੈਂਦੇ ਸੀਗੇ, ਪੰਥ ਨੂੰ ਖਤਰਾ, ਪੰਥ ਨੂੰ ਖਤਰਾ, ਗ੍ਰੰਥ ਨੂੰ ਖਤਰਾ। ਨਾ ਪੰਥ ਨੂੰ ਖਤਰਾ ਸੀ, ਨਾ ਗ੍ਰੰਥ ਨੂੰ ਖਤਰਾ ਸੀ, ਤੁਹਾਡੀ ਕੁਰਸੀ ਨੂੰ ਖਤਰਾ ਹੁੰਦਾ ਸੀਗਾ। ਵੀਹ ਸਾਲ ਪੱਚੀ ਸਾਲ ਤਾਂ ਸਾਨੂੰ ਐ ਨਹੀਂ ਪਤਾ ਲੱਗਿਆ ਕਿ ਬਾਦਲ ਅਕਾਲੀ ਦਲ ਦਾ ਬੰਦਾ ਹੈ ਕਿ ਸੈਂਟਰ ਦਾ ਦੱਲਾ ਗਾ। ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀ, ਤਖਤ ਸ੍ਰੀ ਦਮਦਮਾ ਸਾਹਿਬ ਦੇ ਉੱਪਰ ਸ਼ਰਧਾ ਤੇ ਸਤਿਕਾਰ ਅਰਪਣ ਕਰਨ ਵਾਸਤੇ ਪਹੁੰਚੀ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਨਾਰਾ ਕਰੀਏ ਬੁਲੰਦ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪ੍ਰਗਟਿਓ ਪ੍ਰਮਾਤਮ ਕੀ ਮੌਜ। ਅੱਜ ਦੇ ਦਿਨ ਵੱਖਰੀ ਕੌਮ ਸਿਰਜਣਾ ਕੀਤੀ ਗੁਰੂ ਪਾਤਸ਼ਾਹ ਨੇ, ਜਿਹਦਾ ਰਸਤੇ ਵੀ ਵੱਖਰੇ, ਰਾਜ ਭਾਗ ਵੀ ਵੱਖਰਾ। ਅੱਜ ਤੱਕ ਜੇ ਪਿੱਛੇ ਨਿਗਾਹ ਮਾਰੀਏ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਜਨੇਊ ਦੀ ਰਸਮ ਤੋਂ ਲੈ ਕੇ ਇੱਕ ਸੋਚ ਜਿਹੜੀ ਸਾਡੀ ਸਿੱਖੀ ਦੇ ਨਾਲ ਲਗਾਤਾਰ ਜਨੇਊ ਸਮੇਂ ਤੋਂ ਲੈ ਕੇ ਅੱਜ ਤੱਕ ਉਹੀ ਸੋਚ ਨਿਰੰਤਰ, ਉਹਦੇ ਪੜਾਅ ਕਿਸ ਤਰ੍ਹਾਂ ਦੇ ਵੱਖੋ ਵੱਖਰੇ ਹੋ ਸਕਦੇ ਨੇ, ਪਰ ਉਹਦਾ ਸਿਸਟਮ, ਉਹਦੀ ਗੱਲਬਾਤ, ਸਿੱਖੀ ਦੇ ਉੱਤੇ ਹਮਲੇ, ਇਹ ਉਹੀ ਸੋਚ ਹੈ ਸਾਧ ਸੰਗਤ ਜੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਵੀ ਸਾਡਾ ਪਿੱਛਾ ਨਹੀਂ ਛੱਡ ਰਹੀ। ਸੋ ਉਸ ਸੋਚ ਨੂੰ ਵੀ ਦੇਖ ਲੈਣਾ ਚਾਹੀਦਾਗਾ। ਤੂੰ ਬਹੁਤ ਕੁਝ ਕੀਤਾਗਾ ਸਿੱਖਾਂ ਦੇ ਨਾਲ। ਨਾਦਰ ਸ਼ਾਹ ਆਇਆ, ਅਬਦਾਲੀ ਆਇਆ, ਇੰਦਰਾ ਗਾਂਧੀ ਆਈ, ਕਿਸੇ ਦੀ ਪਰਵਾਹ ਨਹੀਂ ਕੀਤੀ। ਪੰਥ ਖਾਲਸਾ ਅੱਜ ਵੀ ਦਮਦਮੇ ਦੀ ਧਰਤੀ ਤੇ ਦਮ ਗੱਜੇ ਮਾਰਦਾਗਾ। ਆ ਬੈਠਾਗਾ ਪੰਥ ਖਾਲਸਾ, ਜਿਹੜਾ ਕੌਮ ਦੀ ਜਿਹੜੀ ਗੱਲ ਪਰਵਿੰਦਰ ਸਿੰਘ ਬਾਲਿਆਂ ਵਾਲੀ ਬੋਲ ਕੇ ਗਏ ਨੇ, ਜੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸਾਨੂੰ ਸਿਧਾਂਤ ਦਿੱਤੇ, ਸਾਨੂੰ ਮੀਲ ਪੱਥਰ ਦਿੱਤਾ, ਉਹਨਾਂ ਦੀ ਸੋਚ ਨੂੰ ਲੈ ਕੇ ਲਗਾਤਾਰ ਲੰਬੇ ਸਮੇਂ ਤੋਂ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਸੋਚ ਨੂੰ ਲਗਾਤਾਰ ਲੈ ਕੇ ਪੰਥ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਸਾਧ ਸੰਗਤ ਜੀ ਲੜਦੇ ਆ ਰਹੀ ਹੈ। ਚਾਹੇ ਕਾਂਗਰਸ ਦਾ ਰਾਜ ਹੋਵੇ, ਝੂਠੇ ਪੁਲਿਸ ਮੁਕਾਬਲੇ ਹੋਏ ਹੋਣ, ਕੇਐਸਪੀ ਗਿੱਲ ਲੱਗਿਆ ਹੋਵੇ, ਸਾਡੇ ਨੌਜਵਾਨਾਂ ਨੂੰ ਡਰੇਨਾਂ ਦੇ ਪੁਲਾਂ ਦੇ ਉੱਤੇ ਸ਼ਰੇਆਮ ਉਸ ਪੁਲਿਸ ਪ੍ਰਸ਼ਾਸਨ ਨੇ ਸਾਡੇ ਨੌਜਵਾਨਾਂ ਦੇ ਖੂਨ ਦੇ ਨਾਲ ਹੋਲੀ ਕੀਤੀ। ਤੇ ਸਾਧ ਸੰਗਤ ਜੀ, ਖਾਲਸਾ ਪੰਥ ਘਬਰਾਇਆ ਨਹੀਂ। ਮੂਸਾ ਸਾਡੀ ਦਾਤਰੀ, ਅਸੀਂ ਮੂਸੇ ਦੇ ਸੋਏ, ਜਿਉਂ ਜਿਉਂ ਮੂਸਾ ਵੱਢਦਾ ਸੀ ਦੂਣ ਸਵਾਏ ਹੋਏ, ਕੋਈ ਪਰਵਾਹ ਨਹੀਂ। ਸਾਧ ਸੰਗਤ ਜੀ, ਇਹ ਸਿੱਖੀ ਜਿੰਨਾ ਕੋਈ ਇਹਨੂੰ ਵੱਢੂਗਾ, ਜਿੰਨਾ ਕੋਈ ਇਹ ਤੇ ਹਮਲੇ ਕਰੂਗਾ, ਇਹ ਦਿਨ ਚੌਗਣੀ ਰਾਤ ਦੁੱਗਣੀ ਇਹ ਵਧਦੀ ਰਹੂਗੀ। ਇਹ ਸਾਡੀ ਉਸ ਸੋਚ ਨੂੰ ਚੈਲੰਜ ਵੀ ਹੈ ਤੇ ਵੰਗਾਰ ਵੀ ਹੈ। ਜੇ ਤੂੰ ਹਮਲੇ ਕਰਨ ਤੋਂ ਬਾਜ਼ ਨਹੀਂ ਆਈ ਨਾ, ਤੇ ਪੰਥ ਖਾਲਸੇ ਨੇ ਵੀ ਜਦੋਂ ਸਮਾਂ ਮਿਲਿਆ ਤੇ ਤੁਹਾਨੂੰ ਬਲਦੀ ਦਾ ਉਹਦਾ ਮੂੰਹ ਦਾ ਮੁੱਲ ਮੋੜਿਆ। ਸਾਧ ਸੰਗਤ ਜੀ, ਸੋ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਇੱਕ ਸੋਚ ਹੈ ਜੋ ਆ ਸਟੇਜ ਲੱਗੀ ਹੈ, ਆ ਹਰਪਾਲ ਸਿੰਘ ਬਲੇਰ ਸਾਹਿਬ, ਸਾਰੀ ਹਾਈ ਕਮਾਂਡ ਬੈਠੀ ਹੈ, ਬੀਬੀ ਰਜਿੰਦਰ ਕੌਰ ਜੀ ਜੋ ਜੈਤੋ ਸਾਹਿਬ ਨੇ ਪੰਜਾਬ ਦੇ ਪ੍ਰਧਾਨ ਤਜਿੰਦਰ ਸਿੰਘ ਜੀ ਦਿਓਲ, ਸਾਰੇ ਬੈਠੇ ਨੇ। ਇਹ ਲਗਾਤਾਰ ਬੜੇ ਲੰਬੇ ਸਮੇਂ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹ ਸੰਘਰਸ਼ ਦੇ ਲਈ ਲੜ ਰਹੇ ਨੇ। ਕਦੇ ਪਰਵਾਹ ਨਹੀਂ ਕੀਤੀ, ਇਕੱਠ ਘੱਟ ਹੋਵੇ, ਇਕੱਠ ਵੱਧ ਹੋਵੇ, ਕਿਉਂਕਿ ਸਾਡਾ ਨਿਸ਼ਾਨਾ ਖਾਲਿਸਤਾਨ ਦੀ ਪ੍ਰਾਪਤੀ ਵੱਲ ਹੈ। ਤੁਸੀਂ ਬਹੁਤ ਕੁਝ ਕੀਤਾ। ਜਦੋਂ ਬਾਈ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਬਣੇ ਤੇ ਹਿੰਦ ਹਕੂਮਤ ਕੀ ਚਾਹੁੰਦੀ ਸੀ? ਜਿਹੜਾ ਕਿ ਨੌਜਵਾਨ ਸਿੱਖੀ ਦੀ ਗੱਲ ਕਰਦਾਗਾ, ਪੰਜਾਬ ਦੀ ਗੱਲ ਕਰਦਾਗਾ, ਉਹਨੂੰ ਸ਼ਰੇਆਮ ਚਾਹੇ ਪੰਜਾਬ ਦੀ ਧਰਤੀ ਹੋਵੇ ਚਾਹੇ ਬਾਹਰ ਦੀ ਧਰਤੀ ਹੋਵੇ, ਗੋਲੀਆਂ ਨਾਲ ਇਹ ਹਕੂਮਤ ਮਰਵਾਉਣਾ ਚਾਹੁੰਦੀ ਸੀ ਤੇ ਮਰਵਾਏ ਵੀ ਨੇ।
ਤੇ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਨੌਜਵਾਨਾਂ ਦੀ ਗੱਲ ਕੀਤੀ ਹੈ ਪਾਰਲੀਮੈਂਟ ਹਾਊਸ ਦੇ ਵਿੱਚ, ਸ਼ਰੇਆਮ ਅੱਖ ਦੇ ਵਿੱਚ ਆ ਕੇ ਪਾਰਲੀਮੈਂਟ ਵਿੱਚ ਪਾ ਕੇ ਕਿਹਾਗਾ ਨਰਿੰਦਰ ਮੋਦੀ ਨੂੰ, ਅਮਿਤ ਸ਼ਾਹ ਨੂੰ ਕਿ ਤੁਸੀਂ ਸਾਡੀ ਸਿੱਖ ਨੋਜਵਾਨੀ ਦਾ ਕਤਲ ਕਰ ਰਹੇ ਹੋ। ਤੁਸੀਂ ਖੰਡੇ ਨੂੰ ਮਰਵਾਇਆ, ਤੁਸੀਂ ਨਿੱਜਰ ਨੂੰ ਮਰਵਾਇਆ, ਤੁਸੀਂ ਦੀਪ ਸਿੱਧੂ ਨੂੰ ਮਰਵਾਇਆ, ਤੁਸੀਂ ਮੂਸੇਵਾਲੇ ਨੂੰ ਮਰਵਾਇਆ। ਇਹ ਤੁਹਾਡੀ ਜਾਣੀ ਪਛਾਣੀ ਜਾਣ ਬੁੱਝ ਕੇ ਸਾਜ਼ਿਸ਼ ਹੈ, ਤੁਸੀਂ ਸਾਡੀ ਨੌਜਵਾਨੀ ਨੂੰ ਮਰਵਾਉਣਾ ਚਾਹੁੰਦੇ ਆ। ਤੇ ਸਾਧ ਸੰਗਤ ਜੀ, ਉਸ ਗੱਲ ਨੇ ਪੂਰੇ ਵਿਸ਼ਵ ਦੇ ਵਿੱਚ, ਪੂਰੇ ਆਲ ਵਰਲਡ ਦੇ ਵਿੱਚ ਜਿਹੜੀ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਪਾਰਲੀਮੈਂਟ ਹਾਊਸ ਦੇ ਵਿੱਚ ਗੱਲ ਕਹੀ ਤੇ ਉਸ ਗੱਲ ਦਾ ਮੁੱਲ ਪਿਆ ਤੇ ਨੌਜਵਾਨੀ ਦੇ ਕਤਲ ਹੋਣੋਂ ਰੁਕੇ, ਮੁਕਾਬਲੇ ਹੋਣੋਂ ਰੁਕੇ। ਉਹ ਜਿਹੜੀ ਹਕੂਮਤ ਕਹਿੰਦੀ ਸੀ ਕਿ ਕਿਹੜਾ ਕੋਈ ਨੌਜਵਾਨ ਪੰਥ ਤੇ ਸਿੱਖੀ ਦੀ ਗੱਲ ਕਰੂਗਾ, ਅਸੀਂ ਉਹਨੂੰ ਗੋਲੀਆਂ ਨਾਲ ਭੁੰਨ ਦਾਂਗੇ ਦਿਨ ਦਿਹਾੜੇ, ਪਰ ਉਹ ਅੱਜ ਸੋਚਦੇ ਨੇ, ਨੌਜਵਾਨਾਂ ਕਨੀ ਝਾਕਣ ਲੱਗੇ ਵੀ ਸੋਚਦੇ ਨੇ। ਇਹ ਹੈ ਸੋਚ, ਇਹ ਹੈ ਮਾਨ ਸਾਹਿਬ ਦੀ ਵਿਲੱਖਣਤਾ। ਜਿਹੜਾ ਪਾਵਰ 'ਚ ਹੋਵੇ, ਪਾਵਰ ਤੋਂ ਬਾਹਰ ਹੋਵੇ, ਉਹ ਪੰਥ ਤੇ ਨੌਜਵਾਨੀ ਦੀ ਗੱਲ ਕਰਦਾ ਆਉਂਦਾਗਾ। ਮੈਂ ਕਾਂਗਰਸ ਸਮੇਂ ਦੀ ਗੱਲ ਦੋ ਮਿੰਟ ਦੀ ਕਰਕੇ ਤੁਹਾਡੇ ਚਰਨਾਂ ਦੇ ਵਿੱਚ ਆਪਣੀ ਜਗ੍ਹਾ ਲੈ ਲੈਣੀ ਹੈ। ਜਦੋਂ ਬੇਅੰਤਾ ਬੋਚੜ ਸ਼ਰੇਆਮ ਸਾਡੇ ਜਨਰਲ ਸੈਕਟਰੀ ਪ੍ਰੋਫੈਸਰ ਮਹਿੰਦਰਪਾਲ ਜੀ ਪਹੁੰਚੇ ਨੇ, ਬਹਾਦਰ ਸਿੰਘ ਜੀ ਪਸੌੜ ਸਾਹਿਬ ਪਹੁੰਚੇ ਨੇ, ਸੋ ਸ਼ਰੇਆਮ ਕੇਪੀਐਸ ਨੌਜਵਾਨਾਂ ਦੇ ਮੁਕਾਬਲੇ ਬਣਾਉਂਦਾ ਸੀਗਾ, ਕੋਈ ਨਹੀਂ ਬੋਲਿਆ, ਨਾ ਬਾਦਲ ਬੋਲਿਆ, ਨਾ ਟੋੜਾ ਬੋਲਿਆ, ਨਾ ਤਲਵੰਡੀ ਬੋਲਿਆ। ਤੇ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਕਿਹਾ, ਉਹ ਪੰਜਾਬ ਦੇ ਲੋਕੋ, ਪੰਜਾਬ ਦੇ ਸਿੱਖੋ, ਤੁਸੀਂ ਮੈਨੂੰ ਪੰਜ ਰੁਪਈਆਂ ਦੇ ਐਫੀਡੈਵਿਟ ਦੇ ਉੱਤੇ ਲਿਖ ਕੇ ਦਿਓ ਕਿ ਤੁਹਾਡਾ ਨੌਜਵਾਨ ਪੁੱਤ ਪੁਲਿਸ ਨੇ, ਪ੍ਰਸ਼ਾਸਨ ਨੇ ਝੂਠੇ ਮੁਕਾਬਲੇ ਵਿੱਚ ਮਾਰਿਆਗਾ। ਤੇ ਸਾਧ ਸੰਗਤ ਜੀ, ਉਸ ਦਿਨ ਤੋਂ ਬਾਅਦ ਉਹ ਲੋਕਾਂ ਨੂੰ ਭਾਜੜਾਂ ਪੈ ਗਈਆਂ ਤੇ ਕਈ ਲੋਕ ਤਾਂ ਭੱਜੇ ਵੀ ਨੇ, ਕਈਆਂ ਨੇ ਖੁਦਕੁਸ਼ੀਆਂ ਵੀ ਕੀਤੀਆਂ ਨੇ। ਇਹ ਹੈ ਕੰਮ ਕਰਵਾਉਣ ਦਾ ਤਰੀਕਾ, ਇਹ ਹੈ ਆਪਣੀ ਪਾਵਰ ਨੂੰ, ਆਪਣੀ ਸੂਝ ਨੂੰ ਵਰਤਣ ਦਾ ਤਰੀਕਾ। ਉਹ ਮੈਂਬਰ ਪਾਰਲੀਮੈਂਟ ਤਾਂ ਅੱਜ ਵੀ ਗਏ ਨੇ, ਸਿੱਖਾਂ ਨੇ ਭੇਜੀ ਵੀ ਨੇ, ਉਹ ਕਹਿੰਦੇ ਸਾਡਾ ਸਿੱਖਾਂ ਦਾ ਮੁੱਦਾ ਹੀ ਨਹੀਂ ਕੋਈ ਪਾਰਲੀਮੈਂਟ ਦੇ ਵਿੱਚ। ਸ਼ਰੇਆਮ ਨਸ਼ਿਆਂ ਦੀ ਤਸਕਰੀ ਦੇ ਵਿੱਚ, ਗੈਂਗਸਟਰਾਂ ਦੇ ਰੂਪ ਦੇ ਵਿੱਚ ਸਾਡੀ ਸਿੱਖ ਨੌਜਵਾਨੀ ਨੂੰ ਗੋਲੀਆਂ ਮਾਰੀ ਜਾਂਦੇ ਨੇ ਤੇ ਤੁਸੀਂ ਕਹਿੰਦੇ ਹੋ ਸਾਡੇ ਕੋਲੇ ਮੁੱਦਾ ਹੀ ਨਹੀਂ ਬੋਲਣ ਦਾ। ਉਹ ਕਹਿਣ ਤੋਂ ਭਾਵ ਜਦੋਂ ਚੋਰ ਕੁੱਤੀ ਚੋਰਾਂ ਨਾਲ ਰਲ ਜਾਵੇ ਫਿਰ ਕਿਹਨੂੰ ਕਹਾਂਗੇ ਜਾ ਕੇ? ਇਹ ਪੰਥ ਨੂੰ ਸਮਝ ਲੈਣਾ ਚਾਹੀਦਾਗਾ। ਜੇ ਪੰਥ ਤੇ ਪੰਜਾਬ ਦੀ ਗੱਲ ਕਰਦਾਗਾ ਕੋਈ, shiromaniakalidalamritsar ਤੇ ਸਰਦਾਰ ਸਿਮਰਜੀਤ ਸਿੰਘ ਮਾਨ ਅੱਜ ਇੰਨੀ ਲੀਡਰਸ਼ਿਪ ਬੈਠੀ ਹੈ, ਇਹ ਕਰਦੀ ਹੈ। ਹੋਰ ਦੂਜੇ ਸਭ ਚਾਹੇ ਕੋਈ ਖੱਬਿਓਂ ਚਾਹੇ ਕੋਈ ਸੱਜਿਓਂ, ਉਹ ਸੈਂਟਰ ਦੇ ਅਧੀਨ ਹੋ ਕੇ ਚੱਲਦੇ ਨੇ। ਆ ਦੇਖਿਆਗਾ, ਸਾਹਮਣੇ ਬੈਠੇ ਨੇ ਸੁਖਬੀਰ ਸਿੰਘ ਹੋਣੀ, ਕਿ ਕਹਿੰਦੇ ਜੀ ਅਸੀਂ ਸਾਰਾ ਕੁਝ ਕਰ ਦਿੱਤਾ। ਉਹ ਹੁਣ ਤੁਸੀਂ ਕਿਹੜੀ ਗੰਗਾ ਤੇ ਜਾ ਕੇ ਨਹਾ ਕੇ ਆ ਗਏ? ਤੁਹਾਡੇ ਰਾਜ ਦੇ ਵਿੱਚ ਤੁਸੀਂ ਸਿੱਖਾਂ ਦੀ ਬੇਪਤੀ ਵੀ ਕੀਤੀ, ਤੁਸੀਂ ਹਰਮੰਦਰ ਸਾਹਿਬ ਤੇ ਹਮਲੇ ਕਰਾਏ, ਉਹ ਤੁਸੀਂ ਗੁਰੂ ਗ੍ਰੰਥ ਸਾਹਿਬ ਵੀ ਨਹੀਂ ਬਖਸ਼ਿਆ, ਜਿਹਦਾ ਤੁਸੀਂ ਵਾਸਤਾ ਪਾ ਕੇ ਸੰਗਤ ਕੋਲੇ ਸਾਧ ਸੰਗਤ ਜੀ ਵੋਟਾਂ ਲੈਂਦੇ ਸੀਗੇ, ਪੰਥ ਨੂੰ ਖਤਰਾ, ਪੰਥ ਨੂੰ ਖਤਰਾ, ਗ੍ਰੰਥ ਨੂੰ ਖਤਰਾ। ਨਾ ਪੰਥ ਨੂੰ ਖਤਰਾ ਸੀ, ਨਾ ਗ੍ਰੰਥ ਨੂੰ ਖਤਰਾ ਸੀ, ਤੁਹਾਡੀ ਕੁਰਸੀ ਨੂੰ ਖਤਰਾ ਹੁੰਦਾ ਸੀਗਾ। ਸੋ ਸਾਧ ਸੰਗਤ ਜੀ, ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਹੁਣ ਆਪਾਂ ਨੂੰ ਪਛਾਣਨ ਦੀ ਲੋੜ ਹੈ, ਕਿਉਂਕਿ ਸਾਡੇ ਨਾਲ ਬਹੁਤ ਵਾਰੀ ਭੁਲੇਖਾ ਹੋ ਗਿਆ। ਵੀਹ ਸਾਲ ਪੱਚੀ ਸਾਲ ਤਾਂ ਸਾਨੂੰ ਐ ਨਹੀਂ ਪਤਾ ਲੱਗਿਆ ਕਿ ਬਾਦਲ ਅਕਾਲੀ ਦਲ ਦਾ ਬੰਦਾ ਹੈ ਕਿ ਸੈਂਟਰ ਦਾ ਦੱਲਾ ਗਾ। ਉਹ ਨੇ ਜਦੋਂ ਬੇਅਦਬੀ ਕਰਾਈ ਗੁਰੂ ਗ੍ਰੰਥ ਸਾਹਿਬ ਦੀ, ਫਿਰ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਸੈਂਟਰ ਦਾ ਉਹ ਹੈ। ਸੋ ਸਾਧ ਸੰਗਤ ਜੀ, ਉਸ ਤੋਂ ਬਾਅਦ ਆ ਇੱਕ ਪਲੇਟਫਾਰਮ ਹੋਰ ਤਿਆਰ ਕੀਤਾ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਰਕਾਰ ਬਣਨੀ ਸੀ ਤੇ ਬਦਲ ਲਿਆਂਦਾ ਆਮ ਆਦਮੀ ਪਾਰਟੀ। ਇਹ ਬੇਅੰਤਾ ਹੀ ਬੁੱਚੜ ਤੋਂ ਵੀ ਉੱਤੇ ਦਾ ਦਰਜਾ ਟਪਾਤਾ ਇਹਨੇ। ਸੋ ਸਾਧ ਸੰਗਤ ਜੀ, ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਅਸੀਂ ਵੀ ਤੁਹਾਨੂੰ ਤੁਹਾਡੇ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਵੀ ਦੱਸਦੇ ਆਂ ਤੇ ਤੁਹਾਨੂੰ ਆ ਕੇ ਕਾਨਫਰੰਸਾਂ ਵਿੱਚ ਵੀ ਸੰਬੋਧਨ ਕਰਦੇ ਆਂ। ਸੋ ਤੁਸੀਂ ਦੇਖਣਾਗਾ ਆਉਣ ਵਾਲਾ ਸਮਾਂ, ਤੁਸੀਂ ਤਕੜੇ ਹੋਵੋ, ਤੁਸੀਂ ਜੁਰਤ ਕਰੋ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹੋ, ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹੋ ਕੇ ਜੀਏ, ਦੂਜੇ ਤੀਜੇ ਕਿਸੇ ਦੇ ਨਾ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।